ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। Samana ਦੇ ਤਹਸੀਲ ਰੋਡ ਤੇ ਰੋਜ਼ਾਨਾ ਹੀ ਵੱਡੇ ਵੱਡੇ ਜਾਮ ਲੱਗ ਜਾਂਦੇ ਹੈ। ਸੜਕਾਂ ਤੇ ਆਲੇ ਦੁਆਲੇ ਲੋਕ ਆਪਣੀ ਗੱਡੀਆਂ ਖੜ੍ਹਾ ਕੇ ਬਾਜ਼ਾਰਾਂ ਵਿੱਚ ਖਰੀਦਦਾਰੀ ਕਰਨ ਲਈ ਚਲੇ ਜਾਂਦੇ ਹੈ, ਜਿਸ ਕਾਰਨ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੋਜ਼ਾਨਾ ਟ੍ਰੈਫਿਕ ਪੁਲਿਸ ਮੁਖੀ ਝਿਰਮਲ ਸਿੰਘ ਅਤੇ ਜਸਪਾਲ ਸਿੰਘ ਵੱਲੋਂ ਚਲਾਨ ਕੱਟੇ ਜਾਂਦੇ ਹੈ, ਪਰ ਚਲਾਨ ਕੱਟਣ ਤੋਂ ਬਾਅਦ ਵੀ ਲੋਕ ਗੱਡੀਆਂ ਖੜ੍ਹੀ ਕਰਨ ਤੋਂ ਬਾਅਦ ਨਹੀਂ ਆ ਰਹੇ। ਦੁਕਾਨਦਾਰਾਂ ਵੱਲੋਂ ਵੀ ਗੱਡੀ ਖੜ੍ਹਾਉਣ ਦੀ ਜਗ੍ਹਾ ਨਹੀਂ ਹੁੰਦੀ, ਫਿਰ ਵੀ ਉਹ ਦੁਕਾਨਾਂ ਦੇ ਅੱਗੇ ਗੱਡੀ ਖੜ੍ਹਾ ਲੈਂਦੇ ਆ। ਸੋ ਲੋੜ ਹੈ ਟ੍ਰੈਫਿਕ ਪੁਲਿਸ ਨੂੰ ਗੱਡੀਆਂ ਬਾਉਂਡ ਕਰਨ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।